ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਲੋ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਆ ਆਪਣੀ ਬੇਟੀਆਂ ਦੇ ਕੰਮ, ਹਨਾ। ਘਰ 'ਚ ਖਿਲਾਰਾ ਇੰਨਾ ਹੋਇਆ ਪਿਆ ਜਾਣੀ ਹਨਾ, ਬੱਚੇ ਕਹਿੰਦੇ ਮੰਮਾ ਵੀ ਤੁਸੀਂ ਸਫਾਈ ਦਾ ਕੰਮ ਕਰ ਲਓ, ਹਨਾ, ਵੀ ਤੁਸੀਂ ਚਾਦਰ ਵਗੈਰਾ ਝਾੜ ਲਓ, ਅੰਦਰਲੀ ਰੂਮ ਦੀ ਸੈਟਿੰਗ ਕਰ ਲਓ, ਕੱਪੜੇ ਵਗੈਰਾ ਧੋ ਲਓ। ਕਹਿੰਦੇ ਰੋਟੀ ਅਸੀਂ ਬਣਾਉਂਦੇ ਆ। ਇਹਨਾਂ ਦੇ ਪਾਪਾ ਚਲੇ ਗਏ ਨੇ ਰੋਟੀ ਖਾ ਕੇ, ਪਾਪਾ ਜੀ ਨੇ ਖਾ ਲਈ, ਰਹਿ ਗਏ ਅਸੀਂ। ਆ ਦੇਖੋ ਨੂਰ ਦੀ ਚਿਰੀ। ਨੂਰ ਨੇ ਸਵੇਰੇ ਸਵੇਰੇ ਅੱਜ ਫੇਰ ਜੂੜੀ ਕਰਵਾ ਲਈ, ਕਹਿੰਦੀ ਮੰਮਾ ਜੂੜੀ ਕਰੋ ਮੇਰੇ। ਤੇ ਇੱਧਰ ਦੇਖੋ, ਇੱਧਰ ਦੋਨੇ ਮੇਰੀਆਂ ਬੇਟੀਆਂ ਲੱਗੀਆਂ ਹੋਈਆਂ ਨੇ ਖਾਣਾ ਬਣਾਉਣ। ਕਹਿੰਦੀ ਮੰਮਾ ਰੋਟੀਆਂ ਅਸੀਂ ਬਣਾਉਂਦੇ, ਪਤਾ ਨਹੀਂ ਕਿ ਕਿਵੇਂ ਬਣਾਉਣੀ ਹੈ, ਲੱਗੀਆਂ ਪਈਆਂ ਨੇ, ਪਰ ਕਹਿੰਦੀਆਂ ਤੁਸੀਂ ਆਪਦਾ ਕੰਮ ਕਰ ਲਓ। ਤੇ ਚਲੋ ਜੀ, ਬਣੇ ਰਹੋ ਆਪਣੇ ਬਲੌਗ ਦੇ ਨਾਲ। ਆਪਾਂ ਕਰਦੇ ਹਾਂ, ਪਹਿਲਾਂ ਤਾਂ ਰੂਮ ਦੀ ਕਰਦੀ ਹਾਂ ਮੈਂ ਸਫਾਈ। ਸਫਾਈ ਵੀ ਕਿਹੜੀ ਹਨਾ, ਜੇਕਰ ਸਮਾਨ ਆਪਦੀ ਜਗ੍ਹਾ 'ਤੇ ਹੋਵੇ ਫੇਰ ਹੀ ਸਫਾਈ ਕਰੀਦਾ। ਪਹਿਲਾਂ ਸਾਰਾ ਕੁਛ ਜਾਣੀ ਖਿਲਰਿਆ ਜਿਹਾ ਪਿਆ ਗਾ। ਮੈਨੂੰ ਤਾਂ ਇਹੋ ਪਿਆ ਵੀ ਕਿਵੇਂ ਜੇ ਸੈੱਟ ਆਊਗਾ ਇਹ, ਕਦੋਂ ਆਊ ਜੇ। ਅਸਲ ਜਦੋਂ ਜਿੰਨਾ ਚਿਰ ਉੱਧਰਲੇ ਰੂਮ ਦੀ ਤਿਆਰੀ ਨਹੀਂ ਹੁੰਦੀ ਹੈ ਨਾ, ਉਨਾ ਚਿਰ ਨਹੀਂ ਕੁਛ ਵੀ ਸੈੱਟ ਸੈੱਟ ਆਉਂਦਾ ਹੈਗਾ। ਜਿਹੜਾ ਉੱਧਰਲੇ ਫਰਨੀਚਰ ਲਾ ਲਓ, ਕੋਈ ਉੱਧਰਲਾ ਮੇਰਾ ਸਮਾਨ ਆ ਸਾਰਾ ਇੱਧਰ ਆਇਆ ਪਿਆ ਹੈ ਨਾ, ਉਨਾ ਚਿਰ ਕੋਈ ਸੈਟਿੰਗ ਨਹੀਂ ਆਉਂਦੀ ਹੈਗੀ। ਹੁਣ ਦੇਖਦੇ ਹਾਂ ਕੁਛ ਕਿਹੜਾ ਕੋਈ ਰੱਖਣ ਵਾਲਾ ਹੈ ਨਾ, ਆਪਣਾ ਚੱਕ ਕੇ ਰੱਖ ਦਿੰਦੇ ਹਾਂ ਸਮਾਨ। ਸਰਦੀਆਂ ਵਾਲੇ ਕੁਛ ਕੱਪੜੇ, ਜਿਵੇਂ ਹੁਣ ਤਾਂ ਧੁੱਪਾਂ ਪੈਣ ਲੱਗ ਗਿਆ, ਵੀ ਜ਼ਿਆਦਾ ਜਿਹੜੇ ਭਾਰੀ ਕੱਪੜੇ ਨੇ ਨਹੀਂ ਪੈਂਦੇ, ਆਪਾਂ ਉਹ ਸਾਂਭ ਦਿੰਦੇ ਹਾਂ। ਅਤੇ ਲਓ ਜੀ, ਆਪਾਂ ਕਰ ਲਈਏ ਸਫਾਈ। ਹਾਂਜੀ, ਇੱਥੇ ਮੈਂ ਸਾਰੇ ਕੰਮ ਖਤਮ ਕਰ ਲਏ ਸੀ ਤਕਰੀਬਨ, ਕਿਚਨ ਵਗੈਰਾ ਦੇ ਵੀ ਹੈ ਨਾ, ਝਾੜੂ ਵਗੈਰਾ ਵੀ ਲਗਾਤਾ ਸੀ ਅਤੇ ਨਾਲ ਦੀ ਨਾਲ ਇੱਕ ਵਾਰੀ ਦੇ ਕੱਪੜੇ ਮੈਂ ਸੁੱਕਣੇ ਪਾ ਦਿੱਤੇ ਦਿੱਤੇ ਸੀਗੇ ਅਤੇ ਦੁਬਾਰੇ ਜਿਹੜੇ ਰਾਊਂਡ ਲੱਗਿਆ ਸੀ ਮਸ਼ੀਨ, ਉਹ ਲੱਗੀ ਸੀ। ਮੈਂ ਇੱਥੇ ਕੱਪੜੇ ਕੱਢ, ਕੋਟ ਵਗੈਰਾ ਸੀਗੇ ਇੱਥੇ ਜ਼ਿਆਦਾ। ਅਤੇ ਤਕਰੀਬਨ ਇੱਥੇ ਟਾਈਮ ਸਾਢੇ ਗਿਆਰਾਂ ਦਾ ਹੋ ਗਿਆ ਸੀ। ਮੈਂ ਕਿਹਾ ਚਲੋ ਇਹ ਕੱਪੜੇ ਰਹਿੰਦੇ ਵੀ ਚਲੋ ਉਹ ਵੀ ਆਪਣੇ ਕੱਢ ਦਈਏ ਹੈ ਨਾ, ਆਪਾਂ ਚੱਲ ਕੇ ਪਾ ਦਈਏ।
ਦੱਸ ਪੁੱਤ ਤੇਰਾ ਹੈੱਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੌਨ ਕਾਸ ਤੋਂ? ਆ ਜਿਹੜੇ ਦਰਵਾਜ਼ੇ ਵਿੱਚੋਂ ਬੋਲ ਚੱਕੀ ਖੜਿਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ।
ਮੈਂ ਕਰੀ ਜਾਂਦੀ ਆ।
ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕੰਨੇ ਆਏ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਏ, ਦੱਬੀ ਨਾ ਤੂੰ ਦੁਨੀਆ ਸਵਾਰ ਲੈਂਦੀ ਏ। ਨਾਲੇ ਜਿਹੜੇ ਰਸਤੇ 'ਚ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਂ ਤੇ ਡਿਬੇਟ ਮਿਲੂਗੀ। ਸੱਚ ਬੋਲੇਗਾ ਤਾਂ ਬਿੱਲੂ ਦੋ ਸੌ ਪਚਾਨਵੇਂ ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਸ਼ਾਮ ਦੇ ਤਕਰੀਬਨ ਪੰਜ ਵੱਜ ਗਏ ਨੇ। ਬੇਟੀ ਚਲੇ ਗਈ ਸੀਗੀ ਟਿਊਸ਼ਨ। ਮੈਂ ਧੋਤੇ ਅੱਜ ਕੱਪੜੇ, ਇੰਨੇ ਜ਼ਿਆਦਾ ਕੱਪੜੇ ਹੋਏ ਸੀ ਨਾ, ਮੈਂ ਕੁਛ ਕਹਿ ਨਹੀਂ ਸਕਦੀ। ਵਾਰੀ ਵਾਰੀ ਜਾਨੀ ਤਾਰ ਤੋਂ। ਅੱਜ ਖੈਰ ਧੁੱਪ ਸੋਹਣੀ ਸੀ, ਸੁੱਕੀ ਗਏ। ਉਵੇਂ ਉਵੇਂ ਮੈਂ ਲਾਹ ਲਾਹ ਕੇ ਮੰਜੇ 'ਤੇ ਰੱਖੀ ਗਈ ਅਤੇ ਹੋਰ ਉਹ ਤਾਰ 'ਤੇ ਕੱਪੜੇ ਪਾਈ, ਸਾਰੇ ਕੱਪੜੇ ਮੇਰੇ ਸੁੱਕ ਗਏ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ।
ਉਹ ਮੰਜੇ 'ਤੇ ਵੀ ਕੱਪੜੇ ਪਏ ਨੇ ਆਪਣੇ ਅਤੇ ਉਹ ਤਾਰ 'ਤੇ ਵੀ ਪਏ ਨੇ ਅਤੇ ਕੁਛ ਇੱਧਰਲੀ ਸਾਈਡ ਚਾਦਰ ਵਗੈਰਾ ਅਤੇ ਕੁਛ ਇੱਧਰਲੀ ਸਾਈਡ ਵੀ ਚਾਦਰ ਵਗੈਰਾ, ਕੁਛ ਉੱਧਰ ਪਾ। ਇੰਨੇ ਸਾਰੇ ਕੱਪੜੇ ਅੱਜ ਹੋਏ ਪਏ ਸੀ। ਉੱਧਰਲੀ ਸਾਈਡ ਧੁੱਪ ਜ਼ਿਆਦਾ ਆਉਂਦੀ ਆ, ਤਾਂ ਕਰਕੇ ਆਪਾਂ ਕੱਪੜੇ ਜਿਹੜੇ ਉੱਧਰ ਮੈਂ ਸੁੱਕਣੇ ਪਾਏ ਨੇ। ਕਿਚਨ ਦਾ ਕੰਮ ਮੇਰਾ ਦੁਪਹਿਰ ਵਾਲੇ ਮੈਂ ਭਾਂਡੇ ਵਗੈਰਾ ਸਾਰੇ ਚੱਕਤੇ ਸੀ। ਆ ਬੱਚਿਆਂ ਨੇ ਔਰੇਂਜ ਖਾਧੀ ਸੀ, ਉਹ ਪਲੇਟ ਇਹਨਾਂ ਨੇ ਇੱਦਾਂ ਹੀ ਰੱਖਤੀ। ਅਤੇ ਬਸ ਹੁਣ ਮੈਂ ਲੱਗੀ ਹਾਂ ਸਬਜ਼ੀ ਬਣਾਉਣੀ ਆ, ਮੈਂ ਗੋਭੀ ਬਣਾਉਂਗੀ। ਅਤੇ ਬਸ ਹੁਣ ਮੇਰੀ ਸਲਾਹ ਸੀ ਵੀ ਪਹਿਲਾਂ ਨਾ ਸਬਜ਼ੀ ਕੱਟਣ ਤੋਂ ਪਹਿਲਾਂ ਮੈਂ ਜਿਹੜੇ ਕੱਪੜੇ ਨੇ ਉਹ ਤੈਅ ਕਰਦਾ ਅਤੇ ਫਿਰ ਮੈਂ ਕੱਟੂਗੀ ਸਬਜ਼ੀ। ਗੋਭੀ ਬਣਾਵਾਂਗੇ ਅੱਜ ਆਪਾਂ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਿਆ। ਹੁਣ ਧੁੱਪ ਨਿਕਲਣ ਲੱਗ ਗਈ ਸੱਚੀ ਵੀ ਮਨ ਨੂੰ ਇੱਦਾਂ ਹੁੰਦਾ ਵੀ ਕੱਪੜੇ ਆਪਣੇ ਵਧੀਆ ਸੁੱਕ ਜਾਂਦੇ, ਜਿਵੇਂ ਅੱਜ ਕੱਪੜੇ ਧੋਤੇ ਆ। ਜੀ ਨੂਰ ਨਾਲ ਹੈਲੋ ਕਰੋ ਪਹਿਲਾਂ ਤਾਂ। ਹੁਣ ਬੋਲ, ਕੀ ਪਾ ਰੱਖਿਆ ਤਾ? ਚੂੜੀਆਂ। ਹੁਣ ਹੈਲੋ ਕਹਿ ਨਾ। ਹੁਣ ਨਹੀਂ ਕਹਿੰਦਾ ਹੈਲੋ। ਨੂਰ ਦੂਰੋਂ ਭੱਜੀ ਆਈ, ਕਹਿੰਦੀ ਹੈਲੋ ਹੈਲੋ ਹੈਲੋ। ਹੁਣ ਇਹਨੂੰ ਵੀ ਇੱਦਾਂ ਹੁੰਦਾ ਵੀ ਹਾਂ ਕੈਮਰਾ ਚੱਲ ਰਿਹਾ, ਮੈਂ ਵੀ ਗੱਲ ਕਰਾਂ। ਅਤੇ ਬਸ ਹੁਣ ਧੁੱਪਾਂ ਨਿਕਲਣ ਲੱਗ ਗਿਆ। ਹੁਣ ਬਸ ਕਿਚਨ ਦੀ ਮੈਨੂੰ ਇੱਦਾਂ ਵੀ ਥੋੜ੍ਹਾ ਜਿਹਾ ਆਪਾਂ ਝਾੜ ਪੂੰਝ ਕਰ ਲਈਏ ਹੈ ਨਾ। ਇਹ ਤੋਂ ਬਾਅਦ ਤਾਂ ਹਨੇਰੀਆਂ ਚੱਲਣ ਲੱਗ ਜਾਣਗੀਆਂ। ਹਨੇਰੀਆਂ ਤੋਂ ਪਹਿਲਾਂ ਪਹਿਲਾਂ ਵੀ ਇੱਕ ਵਾਰੀ ਮੈਂ ਜਿਹੜਾ ਕਿਚਨ ਦੀ ਸਫਾਈ ਆ ਨਾ ਸਾਰੀ ਕਰ ਦਈਏ। ਅਤੇ ਘਰ ਵੀ ਝਾੜਨਾ, ਜਿੰਨਾ ਚਿਰ ਉੱਧਰੋਂ ਦੁਕਾਨ ਦਾ ਕੰਮ ਨਹੀਂ ਖਤਮ ਹੁੰਦਾ ਉਨਾ ਚਿਰ ਕੁਛ ਵੀ ਸੈਟਿੰਗ ਉਹਦੀ ਨਾ ਕਿਤੇ ਕੋਈ ਸਮਾਨ ਦੀ ਸੈਟਿੰਗ ਆ ਵੀ ਕਿੱਥੇ ਮੈਂ ਕੀ ਰੱਖਾਂ, ਮੈਨੂੰ ਕੁਛ ਵੀ ਸਮਝ ਨਹੀਂ ਆ ਰਿਹਾ। ਬਸ ਜਿੰਨਾ ਕੁ ਮੇਰੇ ਤੋਂ ਹੁੰਦਾ ਉਹ ਝਾੜੂ ਲਗਾਤਾ, ਕੁਛ ਕੁ ਜਿੰਨਾ ਇੰਨੀ ਕੁ ਜਗ੍ਹਾ ਬਸ ਉਹ ਖਾਲੀ ਰੱਖਦੀ ਹੈਗੀ। ਅਤੇ ਕੰਮ ਬਸ ਇਹ ਸੁਬਾਹ ਸ਼ਾਮ ਆ ਕੇ ਥੋੜ੍ਹਾ ਘਣਾ ਕਰਦੇ ਆ। ਅਤੇ ਕੁਛ ਥੋੜ੍ਹੀ ਜਿਹੜੀ ਆਪਣੇ ਵਾਲਪੇਪਰ ਆ ਉਹ ਹੋਰ ਲਿਆਉਣ ਵਾਲਾ, ਬਸ ਉੱਥੇ ਘੁਲ ਜਿਹੀ ਹੋਈ ਪਈ ਆ। ਅਤੇ ਜਿਹੜਾ ਉੱਧਰਲੀ ਸਾਈਡ ਕਲਰ ਲਾਇਆ ਸੀ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਹ ਸਾਨੂੰ ਨਾ ਚੰਗਾ ਨਹੀਂ ਲੱਗਾ। ਮੈਨੂੰ ਤਾਂ ਨਾ ਇੱਦਾਂ ਲੱਗਦਾ ਵੀ ਜਿਵੇਂ ਨਾ ਕਲਰ ਵਗੈਰਾ ਜਾਂ ਕਿਤੇ ਕਲੀ ਵਗੈਰਾ ਕੀਤੀ ਹੁੰਦੀ ਆ। ਤੁਸੀਂ ਵੀ ਦੱਸਿਓ ਵੀ ਮੇਰੀ ਸੋਚ ਸਹੀ ਹੈ, ਮੈਨੂੰ ਇੱਦਾਂ ਲੱਗਦਾ ਕਿ ਤੁਹਾਨੂੰ ਵੀ ਇੱਦਾਂ ਹੀ ਲੱਗਦਾ। ਆਹ ਦੇਖੋ, ਆਹ ਤਾਂ ਚੀਜ਼ ਬਹੁਤ ਸੋਹਣੀ ਲੱਗਦੀ ਆ, ਤੁਸੀਂ ਵੀ ਦੇਖ ਰਹੇ ਹੋਵੋਗੇ, ਅਤੇ ਆਹ ਵੀ ਬਹੁਤ ਸੋਹਣਾ ਲੱਗਦਾ। ਅਤੇ ਜਿਹੜਾ ਇੱਧਰ ਹੈਗਾ ਦਿਸ ਨਹੀਂ ਰਿਹਾ, ਇੱਥੇ ਹਨੇਰਾ ਪੈਂਦਾ, ਇਹ ਵੀ ਸਹੀ ਹੈਗਾ। ਅਤੇ ਜਿਹੜਾ ਉੱਧਰਲੀ ਸਾਈਡ ਲੱਗਿਆ ਹੋਇਆ ਇਹ ਆਹ ਸੀਗਾ, ਹਾਂ ਹੁਣ ਤੁਹਾਨੂੰ ਦਿਸ ਰਿਹਾ। ਹੁਣ ਇਹ ਨਾ ਐਂ ਲੱਗਦਾ ਜਿਵੇਂ ਨਾ ਕਲੀ ਕੀਤੀ ਹੁੰਦੀ ਆ ਵੀ ਬਸ ਇਹਦੇ ਨਾਲ ਇਹਦੀ ਗ੍ਰੇਸ ਜੀ ਪੈ ਨਹੀਂ ਰਹੀ ਹੈਗੀ। ਮੈਚਿੰਗ ਜੀ ਕਰਕੇ ਲੈ ਕੇ ਆਏ ਸੀ ਇਹਦੇ ਪਾਪਾ ਵੀ ਕੰਧ ਦੇ ਹਿਸਾਬ ਨਾਲ ਹੈ ਨਾ। ਅਤੇ ਬ ਉਹਦਾ ਨਾ ਬਸ ਉੱਥੇ ਹੀ ਉਹ ਛੱਡਤਾ ਹੈ ਨਾ। ਲੱਗਿਆ ਹੋਇਆ ਵੀ ਨਾ ਲੱਗਦਾ ਨਹੀਂ ਹੈਗਾ ਵੀ ਉੱਥੇ ਵਾਲਪੇਪਰ ਲਾਇਆ ਜਾਂ ਜਾਂ ਵੀ ਕੁਛ ਲਗਾਇਆ ਉੱਤੇ ਹੈ ਨਾ। ਜਿਵੇਂ ਆਪਾਂ ਨੂੰ ਆਹ ਵਾਲਾ ਜਿਹੜਾ ਆਹ ਵਾਲੀ ਕੰਧ 'ਤੇ ਆ ਦੇਖੋ ਲੱਗਿਆ ਹੋਇਆ ਨਾ ਦੀਂਹਦਾ ਗਾ ਆਪਾਂ ਨੂੰ ਵਧੀਆ ਲੱਗਦਾ ਹੈ ਨਾ। ਅਤੇ ਉਹ ਵਾਲਾ ਤਾਂ ਐਂ ਲੱਗਦਾ ਜਿਵੇਂ ਨਾ ਉੱਤੇ ਕਲਰ ਵਗੈਰਾ ਜਾਂ ਕੋਈ ਕਲੀਏ ਕੀਤੀ ਹੁੰਦੀ, ਮੈਨੂੰ ਤਾਂ ਇੱਦਾਂ ਦੀ ਲੁੱਕ ਉਹਦੀ ਲੱਗਦੀ ਆ। ਅਤੇ ਉਹ ਕੰਮ ਬਸ ਉੱਥੇ ਹੀ ਛੱਡਤਾ। ਹੁਣ ਕਹਿੰਦੇ ਹੋਰ ਲੈ ਕੇ ਆਵਾਂਗੇ ਵੀ ਇਹ ਨਹੀਂ ਲਾਉਂਦੇ, ਬਸ ਇਹਦੇ ਘਰ ਕਿਹੜਾ ਕੰਮ ਆ, ਬਸ ਉੱਥੇ ਹੀ ਖੜ੍ਹਾ ਵਾ। ਹਾਏ ਨਾ, ਆਹ ਦੇਖੋ ਨੂਰ ਕੀ ਕੰਮ ਕਰਦੀ ਆ ਆਪਣੇ। ਇਹ ਕੀ ਪਾਇਆ ਦੇਖ ਇਹਨੇ, ਕੀ ਪਾਇਆ ਨੂਰ ਨੇ, ਦੇਖੋ ਕੀ ਪਾਇਆ ਨੂਰ ਨੇ, ਦੇਖੋ ਕੀ ਪਾਇਆ ਨੱਕ 'ਚ ਕੋਕਾ ਏਡੇ ਵੱਡਾ।
ਕੋਕਾ।
ਮੇਰੀ ਰੀਸ ਕਰਦੀ, ਮੇਰੇ ਨੱਕ 'ਚ ਮੁਰਕੀ ਪਾਈ ਹੋਈ ਹੈ ਨਾ, ਉਹ ਚੀਜ਼ ਇਹ ਪਾਉਂਦੀ ਹੈ, ਥੋੜ੍ਹੀ ਜਿਹੀ ਜ਼ਿਆਦਾ ਵੱਡੀ ਪਾ ਲਈ। ਅਤੇ ਅੱਜ ਮੈਂ ਨਾ ਇੱਕ ਆਹ ਟੋਕਰੀ ਜਿਹੀ ਸੀਗੀ, ਇਹ ਨਾ ਮੈਂ ਰੱਖੀ ਹੋਈ ਸੀ ਬੈੱਡ 'ਚ, ਇਹਦੇ ਵਿੱਚ ਦੁਪੱਟੇ ਵਗੈਰਾ ਰੱਖ ਕੇ ਨਾ ਇੱਕ ਸਾਈਡ 'ਤੇ, ਅਤੇ ਇਹ ਮੈਂ ਅੱਜ ਕੱਢ ਲਈ। ਮੈਂ ਕਹਿਣਾ ਵੀ ਇਹਦੇ ਵਿੱਚ ਜਿਹੜਾ ਮੇਰਾ ਮੇਕਅਪ ਦਾ ਸਮਾਨ ਹੈ, ਇੱਥੇ ਚੇਅਰ 'ਤੇ ਅੱਡੋ ਅੱਡੀ ਧਰਿਆ ਪਿਆ ਸੀ ਦੋਨੇ ਜਗ੍ਹਾ 'ਤੇ ਹੈ ਨਾ। ਮੈਂ ਉਹ ਸਾਰਾ ਚੱਕ ਕੇ ਇੱਕ ਇਹਦੇ ਵਿੱਚ ਪਾਤਾ, ਇੱਕ ਬਾਕਸ ਦੇ ਵਿੱਚ, ਤਾਂ ਕਿ ਮੈਨੂੰ ਨਾ ਵੀ ਬੱਚਿਆਂ ਦਾ ਵੀ ਥੋੜ੍ਹਾ ਜਿਹਾ ਡਰ ਰਹਿੰਦਾ ਵੀ ਕਿਤੇ ਬੱਚੇ ਕੋਈ ਚੀਜ਼ ਭੰਨ ਤੋੜ ਨਾ ਦੇਣ ਹੈ ਨਾ, ਜਾਂ ਜਿਵੇਂ ਕੰਸੀਲਰ ਵਾਲੀਆਂ ਛੋਟੀਆਂ ਛੋਟੀਆਂ ਜਿਹੀਆਂ ਡੱਬੀਆਂ ਹੁੰਦੀਆਂ ਨੇ ਨਾ, ਵੀ ਕਿਤੇ ਉਹ ਨਾ ਕਿਤੇ ਚੱਕ ਕੇ ਮੇਰੇ ਗੁੰਮ ਦੇਣ ਹੈ ਨਾ। ਤਾਂ ਕਰਕੇ ਮੈਂ ਨਾ ਵੀ ਇਹਦੇ ਵਿੱਚ ਪਾ ਕੇ ਉੱਪਰ ਹੋਰ ਸਮਾਨ ਰੱਖ ਕੇ ਉਹ ਹੇਠਾਂ ਰੱਖਤੀਆਂ ਵੀ ਕਿਤੇ ਬੱਚੇ ਨਾ ਉਹ ਕਰਨ। ਅਤੇ ਇੱਧਰ ਨੂਰ ਵਰਗੀਆਂ ਲੱਗੀਆਂ ਹੋਈਆਂ ਨੇ ਖੇਡਣ, ਦੇਖੋ ਸਾਰੀਆਂ ਖੇਡਾਂ ਇਹਨੇ ਇੱਥੇ ਰੱਖ ਛੱਡੀਆਂ ਨੇਗੀਆਂ। ਚਲੋ ਜੀ, ਆਪਾਂ ਪਹਿਲਾਂ ਸਬਜ਼ੀ ਸਬਜ਼ੀ ਨਹੀਂ ਸੋਰੀ। ਹਾਂਜੀ, ਇੱਥੇ ਮੈਂ ਇਕੱਲੇ ਕੱਪੜੇ ਵਗੈਰਾ ਹਨ ਲਿਆ ਕੇ ਬਾਹਰੋਂ ਤਾਰਾਂ ਤੋਂ ਉਤਾਰ ਕੇ ਇਕੱਲੇ ਅੰਦਰ ਰੱਖ ਦਿੱਤੇ ਸੀ, ਅਤੇ ਮੈਂ ਇੱਥੇ ਲੱਗੀ ਸੀ ਪਹਿਲਾਂ ਸਬਜ਼ੀ ਕੱਟਣ। ਅਤੇ ਮੈਂ ਕਿਹਾ ਚਲੋ ਹੈ ਨਾ ਵੀ ਤੈਅ ਤਾਂ ਆਪਾਂ ਬਾਅਦ 'ਚ ਕਰ ਦਾਂਗੇ, ਵੀ ਕੇਰਾਂ ਸਬਜ਼ੀ ਵਗੈਰਾ ਬਣਨੀ ਰੱਖ ਦੂੰ ਹੈ ਨਾ, ਜਿਹੜੇ ਕਿਚਨ ਦੇ ਥੋੜ੍ਹੇ ਮੋਟੇ ਬਰਤਨ ਹੋਣਗੇ ਵੀ ਉਹ ਚੱਕ ਦੂੰ, ਆਟਾ ਵਗੈਰਾ ਲਗਾ ਦੂੰ ਹੈ ਨਾ, ਵੀ ਬਾਅਦ 'ਚ ਆਪਾਂ ਕੱਪੜੇ ਦੀ ਤੈਅ ਆ ਜਿਹੜੀ ਬਾਅਦ 'ਚ ਕਰ ਦਾਂਗੇ। ਅਤੇ ਇੱਥੇ ਨਾਲ ਨਾਲ ਨੂਰ ਇੱਥੇ ਕੁਛ ਨਾ ਕੁਛ ਮੇਰੇ ਨਾਲ ਇੱਥੇ ਕਰਦੀ ਰਹਿੰਦੀ ਹੁੰਦੀ ਹੈ, ਕਦੇ ਫੁੱਲ ਚੱਕ ਕੇ ਲੈ ਜਾਂਦੀ ਗੋਭੀ ਦਾ ਅਤੇ ਕਦੇ ਟੰਡਲ ਜਿਹਾ। ਬਹੁਤ ਜਿਹੜੀ ਕੱਚੀ ਸਬਜ਼ੀ ਬਹੁਤ ਉਹਨੂੰ ਖਾਣੀ ਪਸੰਦ ਆ ਗਈ, ਧੋ ਧੋ ਕੇ ਰੱਖੀ ਹੋਈ ਸੀ ਪਹਿਲਾਂ ਦੀ ਇਹ ਜਿਹੜੀ ਗੋਭੀ ਸੀ ਮੇਰੇ ਕੋਲ। ਅਤੇ ਮੈਂ ਇੱਥੇ ਨਾਲ ਦੀ ਨਾਲ ਟੀ ਵੀ 'ਤੇ ਸ਼ਾਇਦ ਕੁਛ ਚੱਲ ਰਿਹਾ ਸੀ, ਮੈਂ ਨਾਲ ਨਾਲ ਉਹ ਦੇਖ ਰਹੀ ਸੀ, ਨਾਲ ਨਾਲ ਮੈਂ ਕੱਟ ਰਹੀ ਸੀ ਸਬਜ਼ੀ। ਪਹਿਲਾਂ ਤਾਂ ਮੈਨੂੰ ਇੱਦਾਂ ਸੀ ਬਾਹਰ ਚਲੋ ਧੁੱਪ ਆ ਵੀ ਉੱਥੇ ਬੈਠ ਕੇ ਕੱਟੂ, ਪਰ ਫਿਰ ਮੈਂ ਅੰਦਰ ਹੀ ਬੈਠ ਗਈ ਸੀ ਆ ਕੇ। ਅਤੇ ਲਓ ਜੀ, ਇੱਥੇ ਆ ਗਏ ਸੀ ਕਿਚਨ ਦੇ ਵਿੱਚ। ਥੋੜ੍ਹੇ ਜਿਹੇ ਰਾਤ ਵਾਲੇ ਪਏ ਸੀਗੇ ਪਕੌੜੇ, ਰਾਤ ਬਣਾਏ ਸੀ। ਮੈਂ ਵੀਡੀਓ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕੀ ਕਿਉਂਕਿ ਫੋਨ ਆਇਆ ਹੋਇਆ ਸੀ ਸਿਸਟਰ ਦਾ ਮੇਰੀ ਦਾ, ਉਹਦੇ ਨਾਲ ਮੇਰੀ ਗੱਲ ਚੱਲ ਰਹੀ ਸੀ ਹੈ ਨਾ, ਬਸ ਉਹਦੇ 'ਚ ਲੱਗੀ ਲੱਗੀ ਨੇ ਮੈਂ ਸਾਰੇ ਇੱਥੇ ਪਕੌੜੇ ਬਣਾ ਤੇ ਸੀਗੇ। ਅਤੇ ਇੱਥੇ ਨਾਲ ਹੀ ਮੈਂ ਰੱਖੀ ਸੀ ਚਾਹ। ਬੇਟੀ ਕਿਉਂਕਿ ਆਈ ਸੀਗੀ ਟਿਊਸ਼ਨ ਤੋਂ ਹੈ ਨਾ, ਇਹ ਉਦੋਂ ਚਾਹ ਭੱਜੀ ਨੱਠੀ ਜਿਹੜੀ ਪੀ ਕੇ ਜਾਂਦੀ ਹੁੰਦੀ ਆ, ਕਹਿੰਦੀ ਮੰਮਾ ਮੈਨੂੰ ਚਾਹ ਬਣਾ ਕੇ ਦਿਓ। ਅਤੇ ਇੱਥੇ ਮੈਂ ਬਸ ਚਾਹ ਰੱਖ ਦਿੱਤੀ ਸੀ, ਨਾਲ ਜਿਹੜੇ ਪਕੌੜੇ ਸੀ ਨੂਰ ਦੇ ਲਈ ਕਰਨ ਲੱਗੀ ਸੀ ਗਰਮ। ਉਹਨੇ ਰਾਤ ਨਹੀਂ ਸੀ ਖਾਧੇ, ਉਹਨੂੰ ਪਤਾ ਸੀ ਮੇਰੇ ਪਕੌੜੇ ਨੇ ਜਿਹੜੇ ਰੱਖੇ ਹੋਏ ਨੇਗੇ। ਅਤੇ ਇੱਥੇ ਬਸ ਮੈਂ ਤਵੇ ਦੇ ਉੱਪਰ ਰੱਖ ਕੇ ਉਹਨਾਂ ਨੂੰ ਹਲਕੇ ਜਿਹੇ ਗਰਮ ਕਰੂੰ। ਇੱਥੇ ਕੋਲ ਹੀ ਵਿਚਾਰੀ ਰੋਂਦੀ ਫਿਰ ਰਹੀ ਸੀ, ਪਤਾ ਨਹੀਂ ਇਸ ਟਾਈਮ ਤਾਂ ਉਹਨੂੰ ਕੀ ਹੋ ਜਾਂਦਾ ਹੈ ਨਾ। ਇਸ ਟਾਈਮ ਤਾਂ ਬਾਹਲੀ ਜ਼ਿਆਦਾ ਹਿੰਡ ਕਰਨ ਲੱਗ ਜਾਂਦੀ, ਯਾਨੀ ਆਨੇ ਬਹਾਨੇ ਜੇ ਨਾ ਰੋਣ ਲੱਗ ਜਾਂਦੀ ਆ। ਕਿਸੇ ਨੇ ਕੁਛ ਕਿਹਾ ਜਾਂ ਮਾੜਾ ਮੋਟਾ ਘੂਰਤਾ ਹੈ ਨਾ, ਬਸ ਇੰਨੇ ਨਾਲ ਹੀ ਰੋਣ ਲੱਗ ਜਾਂਦੀ ਆ ਉਹ। ਅਤੇ ਇੱਥੇ ਬੇਟੀ ਲੱਗੀ ਸੀ ਆਪਦੀ ਕੋਈ ਕ੍ਰੀਏਟੀਵਿਟੀ ਕਰਨ ਹੈ ਨਾ। ਪਨੀਰ ਪਿਆ ਸੀ ਥੋੜ੍ਹਾ ਜਿਹਾ, ਐਕਚੁਅਲੀ ਥੋੜ੍ਹਾ ਜਿਹਾ ਪੀਸ ਰੱਖਿਆ ਹੋਇਆ ਸੀ ਨਾ, ਉਹਨੇ ਕੀ ਕੀਤਾ, ਸ਼ਿਮਲਾ ਮਿਰਚ ਕੱਟ ਲਈ ਅਤੇ ਨਾਲ ਹੀ ਕੱਟ ਲਏ ਦੋ ਤਿੰਨ ਜਾਂ ਤਿੰਨ ਪਿਆਜ਼ ਹੈ ਨਾ, ਛੋਟੇ ਛੋਟੇ ਜਿਹੇ ਪਿਆਜ਼ ਕੱਟ ਲਏ।
ਤੇ ਪਨੀਰ ਨੂੰ ਉਹਨੇ ਮੈਰੀਨੇਟ ਕਰਕੇ ਰੱਖ ਦੇਣਾ, ਨਮਕ ਤੇ ਮਿਰਚ ਲਾ ਕੇ ਉਹਨੇ ਇੱਦਾਂ ਹੀ ਰੱਖ ਦਿੱਤਾ ਸੀਗਾ ਸਾਈਡ 'ਤੇ ਕਰਕੇ। ਤੇ ਇੱਥੇ ਲੱਗੀ ਸੀ ਉਹ ਪਨੀਰ ਤੇ ਪਿਆਜ਼ ਭੁੰਨਣ, ਹੈ ਨਾ। ਤੇ ਮੈਂ ਨਾਲ ਨਾਲ ਉਹ ਸਬਜ਼ੀ ਦੀ ਜਿਹੜੀ ਤਿਆਰੀ ਕਰ ਰਹੀ ਸੀ, ਯਾਨੀ ਮੇਰਾ ਮਸਾਲਾ ਵਗੈਰਾ ਸੀਗਾ ਇੱਥੇ ਉਹ ਰਹਿੰਦਾ ਸੀਗਾ ਇਕੱਲਾ ਚੌਪ ਕਰਨ ਵਾਲਾ, ਮੈਂ ਲੱਗੀ ਸੀ ਉਹ ਚੌਪ ਕਰਨ। ਤੇ ਨਾਲ ਨਾਲ ਨੂਰ ਇੱਥੇ ਫਿਰ ਰਹੀ ਸੀ, ਕਦੇ ਮੇਰੀ ਗੋਦੀ ਚੜ੍ਹ ਜਾਂਦੀ ਸੀ ਆ ਕੇ, ਵਿਚਾਰੀ ਰੋਂਦੀ ਫਿਰਦੀ ਸੀਗੀ ਉਹ। ਅਤੇ ਨਾਲ ਨਾਲ ਮੈਂ ਬੇਟੀ ਦੇ ਕੋਲ ਖੜ੍ਹੀ ਦੇਖ ਰਹੀ ਸੀ। ਮੈਨੂੰ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਵੀ ਹੈ ਨਾ ਗੈਸ ਦਾ ਕੰਮ ਆ ਨਾ, ਬੱਚਾ ਕਈ ਵਾਰ ਗਰਮ ਵਗੈਰਾ ਨਾ ਲਗਾ ਲਵੇ। ਤੇ ਮੈਂ ਇੱਥੇ ਮੈਂ ਕਿਹਾ ਚਲੋ ਮੈਨੇ ਖੜ੍ਹੀ ਖੜ੍ਹੀ ਕੋਲੇ ਵੀ ਜਿਹੜਾ ਮਸਾਲਾ ਗਾ ਵੀ ਚਲੋ ਮੈਂ ਉਹ ਚੌਪ ਕਰ ਲੈਂਦੀ ਹਾਂ, ਹੈ ਨਾ। ਤੇ ਇੱਥੇ ਹੋਇਆ ਕਿ ਮੈਂ ਜਦੋਂ ਮਸਾਲਾ ਚੌਪ ਕਰਨ ਲੱਗੀ, ਹੈ ਨਾ, ਚੌਪਰ ਦੀ ਜਿਹੜੀ ਆਹ ਰੱਸੀ ਜਿਹੀ ਨਹੀਂ ਹੁੰਦੀ, ਬਸ ਉਹੀ ਇੱਕ ਜਗ੍ਹਾ 'ਤੇ ਅੜਕ ਗਈ। ਵਿਚਾਰੇ ਦਾ ਸਾਥ ਇੱਥੇ ਤੱਕ ਦਾ ਹੀ ਸੀਗਾ ਮੇਰੇ ਨਾਲ। ਮੈਂ ਬਹੁਤ ਕੋਸ਼ਿਸ਼ ਕੀਤੀ ਵੀ ਇਹਨੂੰ ਮੈਂ ਠੀਕ ਕਰ ਲਾਂ, ਤੇ ਪਰ ਨਹੀਂ ਠੀਕ ਹੋਇਆ, ਹੈ ਨਾ। ਆਨੀ ਸਾਰ ਨੂੰ ਮੈਂ ਇੱਕ ਸਾਈਡ 'ਤੇ ਕਰਕੇ ਰੱਖਤਾ। ਮੈਨੂੰ ਬਾਹਲਾ ਹੋਇਆ, ਮੈਂ ਕਿਹਾ ਮੇਰਾ ਤਾਂ ਮਸਾਲਾ ਵੀ ਅੱਧ ਵਿਚਾਲਾ ਜਿਹਾ ਹੋ ਗਿਆ। ਕੁਛ ਮੈਨੂੰ ਇਹਦੀ ਹੁਣ ਆਦਤ ਪਈ ਹੋਈ ਆ, ਹੈ ਨਾ, ਵੀ ਮੈਂ ਇਹਦੇ ਨਾਲ ਹੀ ਚੌਪ ਕਰਦੀ ਹਾਂ। ਤੇ ਬੇਟੀ ਨੇ ਇਹ ਤਵੇ ਦੇ ਉੱਪਰ ਰੱਖ ਕੇ ਭੁੰਨ ਲਏ ਸੀ, ਨਾਲ ਹੀ ਇਹਨੇ ਪਾ ਦਿੱਤਾ ਸੀ ਉੱਪਰ ਹੀ ਨਮਕ ਤੇ ਮਿਰਚ, ਹੈ ਨਾ। ਸੱਚੀ ਇਹਦਾ ਟੇਸਟ ਇੰਨਾ ਜ਼ਿਆਦਾ ਵਧੀਆ ਬਣਿਆ ਸੀ। ਇਹਨੇ ਹੁਣ ਇੱਥੇ ਪਾਇਆ ਹੈਗਾ ਵਿੱਚ ਪਨੀਰ, ਪਨੀਰ ਦੇ ਪੀਸ ਪਾ ਕੇ ਇਹਨੇ ਡਬਲ ਰੋਟੀ ਦੇ ਜਿਹੜੇ ਬ੍ਰੈਡ ਹੁੰਦੇ ਨੇ ਨਾ, ਛੋਟੇ ਛੋਟੇ ਪੀਸ ਕੱਟ ਕੇ ਇਹਨੇ ਉਹ ਵੀ ਵਿੱਚ ਹੀ ਐਡ ਕਰ ਲਏ ਸੀਗੇ। ਤੇ ਮੈਂ ਵੀ ਇੱਥੇ ਕੋਲੇ ਖੜ੍ਹੀ ਦੇਖ ਰਹੀ ਸੀ ਵੀ ਬਣਾ ਕੀ ਰਹੀ ਹੈ। ਟੇਸਟ ਸੱਚੀ ਇੰਨਾ ਜ਼ਿਆਦਾ ਵਧੀਆ ਬਣਿਆ ਸੀ, ਤੁਸੀਂ ਦੇਖਣ ਦੇ ਅੰਦਾਜ਼ਾ ਲਾ ਸਕਦੇ ਹੋ ਨਾ ਵੀ ਕਿੱਦਾਂ ਦਾ ਲੱਗਦਾ ਜਿਹੜਾ। ਤੇ ਨਾਲ ਹੀ ਇਹਨੇ ਟਮੈਟੋ ਸੌਸ ਜਿਹੜੀ ਆਪਣੀ ਇਹਨੇ ਉਹ ਵੀ ਉੱਪਰ ਪਾ ਲਈ ਸੀਗੀ। ਤੇ ਤੁਸੀਂ ਵੀ ਇੱਦਾਂ ਟਰਾਈ ਜ਼ਰੂਰ ਕਰਿਓ ਜਿੱਦਾਂ ਮੇਰੀ ਬੇਟੀ ਨੇ ਬਣਾਈ ਆ, ਹੈ ਨਾ, ਇਹ ਡਿਸ਼। ਤੇ ਇੱਥੇ ਮੈਂ ਲੱਗ ਗਈ ਸੀ ਨਾਲ ਦੀ ਨਾਲ ਸਬਜ਼ੀ ਉਹ ਬਣਾਉਣ। ਬੱਚੇ ਆਪਦਾ ਚਾਹ ਲੈ ਗਏ ਸੀ, ਨਾਲ ਹੀ ਆਪਦਾ ਜਿਹੜੀ ਉਹਨੇ ਬਣਾਈ ਸੀ ਡਿਸ਼ ਦਾ ਨੇਮ ਹਾਲੇ ਉਹਨੇ ਕੋਈ ਨਹੀਂ ਰੱਖਿਆ, ਪਤਾ ਨਹੀਂ ਕੀ ਉਹ ਕੀ ਨਾਂ ਸੀ ਜਾਂ ਕਿਵੇਂ ਕੁਛ ਸੀ। ਬਸ ਉਹਨੇ ਆਪਦਾ ਦਿਮਾਗ ਲਾ ਕੇ ਜੋੜ ਜੋੜ ਜਿਹੜੀਆਂ ਚੀਜ਼ਾਂ ਪਈਆਂ ਸੀ ਉਹਨੇ ਪਾ ਕੇ ਵਿੱਚ ਬਣਾ ਤੀਆਂ, ਹੈ ਨਾ। ਤੇ ਇੱਥੇ ਮੈਂ ਲੱਗੀ ਸੀਗੀ ਸਬਜ਼ੀ ਬਣਾਉਣ ਗੋਭੀ ਦੀ, ਹੈ ਨਾ। ਮਸਾਲਾ ਜਿਹੜਾ ਮੈਂ ਚੌਪ ਕੀਤਾ ਸੀਗਾ, ਬਸ ਉਹੀ ਜਿਹੜਾ ਤੇਲ ਸੀ ਮੇਰੇ ਕੋਲ ਪਕੌੜੇ ਵਾਲਾ ਪਿਆ ਸੀ, ਮੈਂ ਉਹੀ ਇਹਦੇ ਵਿੱਚ ਪਾਇਆ ਗਾ। ਮੈਂ ਕੋਈ ਵੀ ਜਿਹੜਾ ਨਾ ਤੇਲ ਆ ਵੀ ਇੱਦਾਂ ਦਾ ਤਲਿਆ ਹੋਇਆ ਹੁੰਦਾ ਪਕੌੜੇ ਵਾਲਾ, ਮੈਂ ਜਿਹੜਾ ਨਹੀਂ ਉਹ ਕਰਦੀ ਹੈਗੀ ਯੂਜ਼, ਉਹਨੂੰ ਸਬਜ਼ੀ ਵਗੈਰਾ 'ਚ ਕਰ ਲੈਂਦੀ ਹੈਗੀ। ਤੇ ਇੱਥੇ ਬਸ ਮੇਰੇ ਕੋਲ ਉਹ ਬੋਟਲ ਵਗੈਰਾ 'ਚ ਪਾ ਕੇ ਰੱਖਣ ਵਾਲਾ ਰਹਿੰਦਾ ਸੀਗਾ। ਤੇ ਰਾਤ ਹਨੇਰਾ ਹੋ ਗਿਆ, ਬਸ ਕੁਛ ਗਰਮ ਸੀਗਾ। ਦੇਖੋ ਨੂਰ ਇੱਥੇ ਰੋਂਦੀ ਫਿਰ ਰਹੀ ਹੈ ਵਿਚਾਰੀ, ਪਤਾ ਨਹੀਂ ਹੁੰਦਾ ਇਸ ਟਾਈਮ ਕੀ ਹੋ ਜਾਂਦਾ, ਜਿਵੇਂ ਕਹਿੰਦੇ ਨਜ਼ਰ ਵਾਲਾ ਕੰਮ ਹੀ ਹੋ ਜਾਂਦਾ, ਆਨੇ ਬਹਾਨੇ ਰੋਣ ਲੱਗ ਜਾਂਦੀ ਹੈਗੀ। ਤੇ ਕਦੇ ਕਿਵੇਂ ਕਦੇ ਕਿਵੇਂ। ਨਾਲ ਹੀ ਮਸਾਲਾ ਭੁੰਨ ਗਿਆ ਸੀ ਆਪਣਾ। ਟਮਾਟਰ ਮੇਰੇ ਕੋਲ ਇੱਥੇ ਨਹੀਂ ਸੀਗੇ ਤੇ ਮੈਂ ਇੱਥੇ ਨਮਕ, ਮਿਰਚ ਤੇ ਹਲਦੀ ਤਿੰਨੋਂ ਚੀਜ਼ਾਂ ਕਰਤੀਆਂ ਸੀ ਐਡ। ਥੋੜ੍ਹਾ ਜਿਹਾ ਚਿਰ ਆਪਾਂ ਇਹਨੂੰ ਭੁੰਨਾਂਗੇ ਤੇ ਨਾਲ ਹੀ ਮੈਂ ਥੋੜ੍ਹਾ ਜਿਹਾ ਪਾਣੀ ਹੈ ਜਿਹੜਾ ਵੀ ਇਹਦੇ ਵਿੱਚ ਉਹ ਪਾ ਦੂੰਗੀ, ਤਾਂ ਕਿ ਜਿਹੜਾ ਆਪਣਾ ਮਸਾਲਾ ਚੰਗੀ ਤਰ੍ਹਾਂ ਹੈ ਨਾ ਭੁੰਨਿਆ ਜਾਵੇ।
ਤੇ ਥੋੜ੍ਹੇ ਚਿਰ ਭੁੰਨਣ ਤੋਂ ਬਾਅਦ ਇੱਥੇ ਨਾਲ ਦੀ ਨਾਲ ਮੈਂ ਆਲੂ ਤੇ ਗੋਭੀ ਦੇ ਟੰਡਲ ਉਹ ਵਿੱਚ ਮਿਕਸ ਕਰ ਦੂੰਗੀ।
ਹਾਂਜੀ, ਇੱਥੇ ਆਪਾਂ ਸਬਜ਼ੀ ਨੂੰ ਤੜਕਾ ਲਗਾ ਦਿੱਤਾ। ਆਲੂ ਮੈਂ ਪਹਿਲਾਂ ਪਾਉਣੀ ਹੁੰਦੀ, ਜਾਣੀ ਕਿ ਪੰਜ ਚਾਰ ਕੁ ਮਿੰਟ ਹੈ ਨਾ, ਅਤੇ ਜਿਹੜੇ ਫੁੱਲ ਨੇ ਉਹ ਆਪਾਂ ਪਾਵਾਂਗੇ ਬਾਅਦ 'ਚ ਪਾ ਕੇ ਹੈ ਨਾ, ਵੀ ਫੁੱਲ ਨੇ ਜਿਹੜੇ ਛੇਤੀ ਘੁਲ ਜਾਂਦੇ ਆ ਨਾ, ਫਿਰ ਘੁਲੀ ਜਿਹੀ ਸਬਜ਼ੀ ਵਧੀਆ ਨਹੀਂ ਲੱਗਦੀ ਹੈਗੀ। ਅਤੇ ਬਸ ਇਹਨੂੰ ਆਪਾਂ ਢੱਕ ਕੇ ਰੱਖਦੇ ਹਾਂ। ਅਤੇ ਨਾਲ ਦੀ ਨਾਲ ਥੋੜ੍ਹੇ ਜਿਹੇ ਮੇਰੇ ਬਰਤਨ ਨੇ ਜਾਣੀ ਜਿਹੜੇ ਹੁਣ ਜਿਹੇ ਹੋਏ ਆ ਵੀ ਸਬਜ਼ੀ ਵਗੈਰਾ, ਟੋਕਰੀ ਵਗੈਰਾ ਹੈ ਨਾ, ਕੁਛ ਇੱਦਾਂ, ਅਤੇ ਇੰਨੇ ਆਪਾਂ ਸਾਫ਼ ਕਰਦੇ ਹਾਂ ਉਹ, ਅਤੇ ਫਿਰ ਮੈਂ ਬਾਅਦ 'ਚ ਆਟਾ ਗੁੰਨਦੀ ਹਾਂ। ਇੰਨੇ ਆਪਣੀ ਇਹ ਸਬਜ਼ੀ ਰਿੱਝੂ, ਇੰਨਾ ਚਿਰ 'ਚ ਮੈਂ ਆਪਦੇ ਭਾਂਡੇ ਜਿਹੜੇ ਉਹ ਸਾਫ਼ ਕਰ ਦੂੰਗੀ।
ਹਾਂਜੀ, ਇੱਥੇ ਮੈਂ ਲੱਗੀ ਸੀ ਕਿਚਨ, ਜਿਹੜੇ ਥੋੜ੍ਹੇ ਜਿਹੇ ਬਰਤਨ ਸੀ ਉਹ ਮੈਂ ਇੱਥੇ ਕਰ ਦਿੱਤੇ ਸੀ ਸਾਫ਼, ਅਤੇ ਨਾਲ ਜਿਹੜੇ ਗੋਭੀ ਦੇ ਫੁੱਲ ਪਾਉਣੇ ਸਬਜ਼ੀ 'ਚ ਮੈਂ ਇੱਥੇ ਉਹ ਧੋ ਕੇ ਰੱਖ ਲਊਂਗੀ। ਅਤੇ ਨਾਲ ਦੀ ਨਾਲ ਇੱਥੇ ਮੇਰੇ ਲਵੇ ਬੇਟੀ ਖੜ੍ਹੀ ਸੀ ਕੋਲੇ, ਜਾਣੀ ਹੈ ਨਾ, ਗੱਲਾਂ ਕਰ ਰਹੀਆਂ ਸੀ ਅਸੀਂ ਕੁਛ। ਅਸੀਂ ਸੁਬਾਹ ਜਾਣਾ ਸੀਗਾ ਭੋਗ 'ਤੇ, ਬਸ ਉਹੀ ਇਹ ਮੇਰੇ ਨਾਲ ਗੱਲਾਂ ਕਰ ਰਹੀ ਸੀ, ਮੰਮਾ ਵੀ ਤੁਸੀਂ ਕਿਹੜਾ ਸੂਟ ਪਾ ਕੇ ਜਾਣਾ ਹੈ ਨਾ, ਅਤੇ ਜਾਂ ਫਿਰ ਪਾਪਾ ਕਿਹੜੇ ਪਾ ਕੇ ਜਾਓ ਹੈ ਨਾ। ਪ੍ਰੈਸ ਦਾ ਕੰਮ ਇਹਦਾ ਹੁੰਦਾ ਜੀ, ਪ੍ਰੈਸ ਵਗੈਰਾ ਹੈ ਨਾ ਇਹ ਕਰਦੀ ਹੁੰਦੀ ਹੈ। ਕਹਿੰਦੀ ਮੰਮਾ ਕੋਈ ਨਾ ਤੁਸੀਂ ਕਿਚਨ ਦਾ ਕੰਮ ਸਾਂਭ ਲਓ, ਵੀ ਰੋਟੀ ਵਗੈਰਾ ਬਣਾ ਲਓ, ਵੀ ਮੈਂ ਪ੍ਰੈਸ ਦਾ ਕੰਮ ਕੋਈ ਨਾ ਮੈਂ ਆਪੇ ਕਰ ਦੂੰਗੀ। ਅਤੇ ਇੱਥੇ ਬਸ ਅਸੀਂ ਉਹੀ ਜਿਹੜੇ ਗੱਲਾਂ ਬਾਤਾਂ ਕਰਦੇ ਨੇ। ਨੂਰ ਉੱਧਰ ਚਲੇ ਗਈ ਸੀ ਵੱਡੀ ਦੀ ਕਿਆ ਬਣੀ ਹੈ ਨਾ, ਅਤੇ ਮੈਂ ਲੱਗੀ ਸੀ ਇੱਥੇ ਚਾਹ ਪੀਣ। ਰੋਟੀ ਨੂੰ ਥੋੜ੍ਹਾ ਜਿਹਾ ਟਾਈਮ ਹੈਗਾ ਸੀ, ਮੈਂ ਕਿਹਾ ਚਲੋ ਇੰਨੀ ਮੈਂ ਬਾਹਰ ਤੁਹਾਨੂੰ ਦਿਨ ਥੋੜ੍ਹਾ ਥੋੜ੍ਹਾ ਦਿਸ ਹੀ ਰਿਹਾ ਹੋਣਾ। ਅਤੇ ਇੱਥੇ ਇਹ ਲੱਗੀ ਸੀ ਪੂਣੀ ਖਾਣ ਪਾਪਾ ਜੀ ਨੇ। ਕਹਿੰਦੀ ਮੰਮਾ ਵੀ ਤੁਸੀਂ ਮੇਰੀ ਵੀਡੀਓ ਬਣਾਓ। ਅਤੇ ਲਓ ਜੀ, ਆਪਾਂ ਇੱਥੇ ਹੀ ਕਰਦੇ ਹਾਂ ਵੀਡੀਓ the and. ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।